ਦਾਸ ਜੀ ਦਾ ਜਨਮ ਪਿੰਡ ਬਾਸਰਕੇ ਗਿੱਲਾਂ 24 ਵਿਸਾਖ 1536 ਬਿਕਰਮੀ ਸੁਦੀ ਨੂੰ ਤੇਜਭਾਨ ਭੱਲਾ ਜੀ ਦੇ ਘਰ ਮਾਤਾ ਲਖਮੀ ਜੀ ਦੇ ਕੁੱਖੋਂ ਹੋਇਆ। ਬਚਪਨ ਤੋਂ ਹੀ ਆਪ ਦੀਆਂ ਬਿਰਤੀਆਂ ਧਾਰਮਿਕ ਸਨ ਤੇ ਧਰਮ ਦੀ ਤਲਾਸ਼, ਸੱਚ ਦੀ ਤਲਾਸ਼ ਵਿੱਚ ਲੱਗੇ ਰਹਿੰਦੇ ਸਨ। 28 ਸਾਲ ਦੀ ਉਮਰ ਵਿੱਚ ਗੁਰੂ ਜੀ ਦਾ ਵਿਆਹ ਮਾਤਾ ਮਨਸਾ ਦੇਵੀ ਜੀ ਦੇ ਨਾਲ ਹੋਇਆ। ਇਹਨਾਂ ਦੇ ਘਰ ਚਾਰ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਦੋ ਪੁੱਤਰ ਤੇ ਦੋ ਪੁੱਤਰੀਆਂ ਸਨ। ਪੁੱਤਰਾਂ ਦੇ ਨਾਮ ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ ਸੀ ਤੇ ਪੁੱਤਰੀਆਂ ਦੇ ਨਾਮ ਬੀਬੀ ਭਾਨੀ ਜੀ ਅਤੇ ਬੀਬੀ ਦਾਨੀ ਜੀ ਸੀ। ਗੁਰੂ ਜੀ ਆਪਣੇ ਚਾਰ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਸਨ। ਬਾਕੀ ਦੇ ਤਿੰਨ ਭਰਾ ਬਾਬਾ ਈਸ਼ਰਦਾਸ ਜੀ, ਬਾਬਾ ਮਾਨਕ ਚੰਦ ਜੀ ਅਤੇ ਬਾਬਾ ਖੇਮ ਰਾਏ ਜੀ ਸੀ। ਸਭ ਤੋਂ ਛੋਟੇ ਭਰਾ ਈਸ਼ਰਦਾਸ ਜੀ, ਉਹਨਾਂ ਦਾ ਇੱਕ ਪੁੱਤਰ ਸੀ ਜਿਸ ਦਾ ਨਾਮ ਸੀ ਭਾਈ ਗੁਰਦਾਸ ਜੀ। ਔਰ ਦੂਸਰੇ ਭਰਾ ਮਾਨਕ ਚੰਦ ਸੀ, ਉਹਨਾਂ ਦਾ ਇੱਕ ਪੁੱਤਰ ਸੀ, ਉਹਨਾਂ ਦਾ ਨਾਂ ਸੀ ਭਾਈ ਜੱਸੂ ਜੀ। ਭਾਈ ਜੱਸੂ ਜੀ ਦਾ ਵਿਆਹ ਬੀਬੀ ਅਮਰੋ ਜੀ ਦੇ ਨਾਲ ਹੋਇਆ, ਜਿਹੜੇ ਕਿ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਸਨ।
60 ਸਾਲ ਦੀ ਉਮਰ ਤੱਕ।